ਸਾਰੇ মিডিਆ ਕਰਮਚਾਰੀਆਂ ਦਾ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਵੀ ਤੁਸੀਂ ਬਹੁਤ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਹੋ ਮੇਰੇ ਨਾਲ ਮੇਰੇ ਭਰਾ ਪੱਪੀ ਪ੍ਰਸਾਦ ਜੀ ਐਮਐਲਏ ਮੇਰੀ ਭੈਣ ਖੌਤੋ ਐਮਐਲਏ ਐਡਵੋਕੇਟ ਪਰਮਵੀਰ ਸਿੰਘ ਜੀ ਮੋਹੀ ਸਾਹਿਬ ਸਟੇਟ ਸੈਕਟਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਿਛਲੇ ਦਿਨੀ ਜਿਹੜੇ ਡਾਕਟਰ ਈਮਰੌ ਉਮੀਦਵਾਰ ਜੀ ਸਾਡੇ ਸਬਧਾਨ ਦੇ ਨਮਰਾ ਦੀਨਾਨੇਜ਼ ਆਪਣਾ ਸਾਰਾ ਜੀਵਨ ਪੜ੍ਹਾਈ ਕੀਤੀ ਵੱਡੀਆਂ ਪੜ੍ਹਾਈਆਂ ਕੀਤੀਆਂ ਵੱਡੀਆਂ ਡਿਗਰੀਆਂ ਕੀਤੀਆਂ ਉਸ ਤੋਂ ਬਾਅਦ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ ਜਿਹੜਾ ਕਿ ਇੱਕ ਇੱਕ ਵਰਗ ਨੂੰ ਮਾਲਾ ਦੇ ਵਿੱਚ ਭਰੋਇਆ ਹੋਇਆ ਉਸ ਦੇ ਪ੍ਰਤੀ ਦੋ ਤਰ੍ਹਾਂ ਘਟਨਾਵਾਂ ਹੋਈਆਂ ਨੇ ਇੱਕ ਤਾਂ ਫਲੋਰ ਕੋਲੇ ਹੋਈ ਆ ਪਿੰਡ ਨੰਗਲ ਇੱਕ ਬਟਾਲੇ 'ਚ ਹੋਈ ਆ ਇਹ ਜਿਹੜੇ ਬਾਹਰ ਬੈਠਾ ਪੰਨੂ ਗੁਰਪਤਵੰਦ ਸਿੰਘ ਪੰਨੂ ਇਹਦੀ ਰੋਜੀ ਰੋਟੀ ਆ ਜਿਹੜੀ ਰੋਟੀ ਜਿਵੇਂ ਆਪਾਂ ਪਾਉਨੇ ਆ ਇਹਦੀ ਰੋਜੀ ਰੋਟੀ ਚੱਲਦੀ ਆ ਢੜਕਾਉਂ ਪਸੰਦੇ ਕੇ ਵੀ ਲੋਕਾਂ ਨੂੰ ਢੜਕਾਓ ਨੌਜਵਾਨਾਂ ਨੂੰ ਢੜਕਾਓ ਪਰ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਹਨੀਆਂ ਸਾਰੀਆਂ ਚਾਲਾਂ ਨੂੰ ਸਮਝਦੇ ਆ ਕਿ ਇਹ ਇਹਨਾਂ ਦੇ ਜਾਲਤ ਫਸਣ ਵਾਲਾ ਕੋਈ ਹੈਗਾ ਸਾਰੇ ਲੋਕਾਂ ਨੂੰ ਪਤਾ 84 ਹੜਾਈਆਂ ਲੋਕਾਂ ਨੇ ਸਾਰਾ ਕੁਝ ਹੋਇਆ ਇੱਥੇ ਪਰ ਸਾਰੇ ਨੌਜਵਾਨ ਆ ਜਿਹੜੇ ਉਹ ਆਪਦੇ ਰੋਜ਼ਗਾਰ ਦੇ ਵਿੱਚ ਲੱਗੇ ਹੋਏ ਨੇ ਆਮ ਆਦਮੀ ਪਾਰਟੀ ਆ ਜਿਹੜੀ ਔਰ ਰੋਜ਼ਗਾਰ ਦੇ ਰਹੀ ਆ 56000 ਨੌਕਰੀ ਦੇ ਕੇ ਅੱਜ ਮਾਨ ਸਾਹਿਬ ਅਸੀਂ ਸਰਕਾਰ ਤਿੰਨ ਸਾਲ ਦੇ ਵਿੱਚ ਜਿਹੜੀਆਂ ਇਹ ਚਾਲਾਂ ਇਹ ਕਰ ਰਿਹਾ ਪੰਨੂ ਇਹਦੀਆਂ ਕਦੇ ਵੀ ਉਹ ਪੂਰੀਆਂ ਨਹੀਂ ਪੈਣੀਆਂ ਗੁਰੂ ਗੋਬਿੰਦ ਸਿੰਘ ਜੀ ਨੇ ਨਗਰੇਟੇ ਗੁਰੂ ਕੇ ਬੇਟੇ ਇਹਨਾਂ ਨੂੰ ਨਾਲ ਸਾਨੂੰ ਸਾਰਿਆਂ ਨੂੰ ਛਾਤੀ ਨਾਲ ਲਾਇਆ ਗੁਰੂ ਸਾਹਿਬ ਨੇ ਇਸੇ ਤਰ੍ਹਾਂ ਜਿਹੜੀਆਂ ਇਹ ਜੜੀ ਚਾਲਾਂ ਕਰਨ ਵਾਲੇ ਨੇ ਇਹਨਾਂ ਦੀਆਂ ਕਦੇ ਚਾਲਾਂ ਪੂਰੀਆਂ ਨਹੀਂ ਹੋਣਗੀਆਂ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਜਿਵੇਂ ਸੰਗੋਵਾਲ ਸਾਹਿਬ ਨੇ ਦੱਸਿਆ ਵਾ ਸਾਡੀ ਮੈਡਮ ਭੈਣ ਸੀਨਾ ਬੈਠੇ ਆ ਪਰਮਜੀਤ ਬੈਠੇ ਆ ਔਰ ਮੋਹੀ ਸਾਹਿਬ ਬੈਠੇ ਆ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜਾ ਬਾਹਰ ਬੈਠਾ ਪੰਨੂ ਆ ਇਹਨੂੰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਜੜੀਆਂ ਬਾਹਲੀਆਂ ਏਜੰਸੀਆਂ ਇਹਨੂੰ ਆਪਣੇ ਪੈਸੇ ਦੇ ਇਸਤੇਮਾਲ ਕਰਕੇ ਇਹਨੂੰ ਪੰਜਾਬ ਔਰ ਦੇਸ਼ ਦਾ ਮਾਹੌਲ ਖਰਾਬ ਕਰਨ ਲਈ ਜਿਹੜਾ ਕੋਸ਼ਿਸ਼ ਕਰ ਰਿਹਾ ਵਾ ਇਹਨੂੰ ਕਿਸੇ ਵੀ ਗੱਲ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਇਮਾਨੀਤ ਨਹੀਂ ਮਿਲੂਗੀ ਕਿਉਂਕਿ ਸਾਡੇ ਬਾਬਾ ਸਾਹਿਬ ਭੀਮਰਾਓ ਮੇਦ ਕਰ ਉਹਨਾਂ ਨੇ ਸਾਰੇ ਲੋਕਾਂ ਨੂੰ ਇੱਕ ਚੰਗਾ ਰਸਤਾ ਔਰ ਚੰਗਾ ਮਾਰਗ ਦਿੱਤਾ ਵਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ 3 ਸਾਲਾਂ ਤੋਂ ਪੰਜਾਬ ਦੇ ਵਿੱਚ ਜੋ ਆਪਣਾ ਯੋਗਦਾਨ ਪਾ ਕੇ ਕੰਮ ਕਰਕੇ ਦਿਖਾ ਰਹੀ ਆ ਇਹ ਬਾਹਰ ਬੈਠੀਆਂ ਵਿਦੇਸ਼ੀ ਤਾਪਤਾਂ ਨੂੰ برداشت ਨਹੀਂ ਹੋ ਰਿਹਾ ਭਈ ਪੰਜਾਬ ਅੱਜ ਇੱਕ ਫੇਰ ਉਹੀ ਰੰਗਲਾ ਪੰਜਾਬ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਉਹ ਬਣਨ ਜਾ ਰਿਹਾ ਪਰ ਮੈਂ ਅੱਜ ਤੁਹਾਡੇ ਲਈ ਇਹ ਗੱਲ ਦੱਸਣੀ ਕਿਉਂ ਨਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਬਲਦਸਤੇ ਦੀ ਤਰ੍ਹਾਂ ਲੈ ਕੇ ਆਪਣੇ ਨਾਲ ਚੱਲ ਰਿਹਾ ਜਿਵੇਂ ਮੇਰੇ ਤੋਂ ਪਹਿਲਾਂ ਸੰਗਵਾ ਸਰ ਨੇ ਦੱਸਿਆ 55 ਹਜ਼ਾਰ ਨੌਕਰੀਏ ਸਰਕਾਰ ਇੱਕ ਪਹਿਲੀ ਆ ਜਿਨੇ ਨੌਜਵਾਨਾਂ ਨੂੰ ਸਹੀ ਰਸਤਾ ਤੇ ਪੰਜਾਬ ਦੀ ਤਰੱਕੀ ਲਈ ਪੰਜਾਬ ਨੂੰ ਰੰਗੜਾ ਪੰਜਾਬ ਬਣਾਉਣ ਲਈ ਜਿਹੜਾ ਮਿਸ਼ਨ ਬਣਾਇਆ ਹੋਇਆ ਉਹ ਮੁੱਖ ਮੰਤਰੀ ਸਾਹਿਬ ਗਾਰ ਭਗਵਾਨ ਸਿੰਘ ਮਾਨ ਦੇ ਸੇਵਾ ਭਾਵਨਾ ਔਰ 24 ਘੰਟੇ ਪੰਜਾਬ ਦੀ ਸੇਵਾ ਦੇ ਵਿੱਚ ਜੋ ਯੋਗਦਾਨ ਉਹਨਾਂ ਦਾ ਪੈ ਰਿਆ ਵਾ ਸਾਡੇ ਜਿਹੜੇ 95 ਆ ਜਮਲ ਆ ਸਾਰੇ ਥੱਲੇੜੇ ਵਰਕਰ ਜਿਹੜੇ ਵਲੰਟੀਅਰ ਸਾਥੀ ਆ ਪੰਜਾਬ ਦੀ ਬਿਹਤਰੀ ਲਈ ਇੱਕ ਇੱਕ ਵਲੰਟੀਅਰ ਜਿਹੜਾ ਉਹ ਆਪਣਾ ਯੋਗਦਾਨ ਪਾ ਰਿਹਾ ਮੈਂ ਫਿਰ ਤੁਹਾਡੇ ਲਈ ਦੱਸਣਾ ਚਾਹਣਾ ਕਿ ਲੱਖ ਕੋਸ਼ਾਂ ਕਾ ਲੋ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਇਹਨੂੰ ਨਾ ਕਦੇ ਪਹਿਲਾਂ ਨਜਲ ਲੱਗਣ ਦਿੱਤੀ ਆ ਨਾ ਕਦੇ ਹੋਣ ਲੱਗਣ ਦਿੱਤੀ ਜਾਊਗੀ ਇਹ ਜਿਹੜੀਆਂ ਬਾਹਰ ਜੰਮੀਆਂ ਹੋਈਆਂ ਪੰਨੂ ਵਰਗੀਆਂ ਆਪਣੀਆਂ ਪਾਰਟੀਆਂ ਬਣਾ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ ਉਹਨੂੰ ਕੀ ਪਤਾ ਪੰਜਾਬ ਦੇ ਕਲਚਰ ਦਾ ਗੁੱਤਤਾ ਹੋ ਰੱਖੀ ਵਰਦਾ ਲੇਡੀਜ਼ ਪਾਂਗ ਪਿੱਛੇ ਤੇ ਪੰਜਾਬ ਦੇ ਕਲਚਰ ਨੂੰ ਉਹ ਅੱਜ ਸਾਡੇ ਪੰਜਾਬੀਆਂ ਦੇ ਵਿੱਚ ਫਰਕ ਪਾਉਣ ਲਈ ਅੱਜ ਇਹੋ ਜਿਹੀਆਂ ਜਿਹੜੀਆਂ ਖੋਜੀਆਂ ਆਪਣੀਆਂ ਹਰਕਤਾਂ ਕਰਦਾ ਵਰਦਾ ਬਾਹਰ ਬੈਠਾ ਜੀ ਉਹ ਐਨਆਈ ਕਿਤੇ ਪੰਜਾਬ ਦੇ ਹਿੱਤ ਦਾ ਵਾ ਤਾਂ ਆ ਕੇ ਪੰਜਾਬ ਦੀ ਧਰਤੀ ਤੇ ਗੱਲ ਕਰੇ ਦੇਸ਼ ਦੀ ਧਰਤੀ ਦੇ ਗੱਲ ਕਰੇ ਅਜੋ ਬਾਹਰਲੀਆਂ ਏਜੰਸੀਆਂ ਤੋਂ ਆਪਣਾ ਠੂ ਬਣ ਕੇ ਅੱਜ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਨੂੰ ਪੜਦਾ ਬਾਬਾ ਸਾਹਿਬ ਵੀਰਾ ਉਮੀਦ ਕਰਨੇ ਇੱਕ ਮੋਤੀਆਂ ਤਰ੍ਹਾਂ ਸੰਵਿਧਾਨ ਬਣਾ ਕੇ ਮੋਤੀਆਂ ਤਰ੍ਹਾਂ ਲੋਕਾਂ ਨੇ ਲੋਕਾਂ ਨੂੰ ਆਪਣੀ ਲੜੀ ਚ ਪਰੋ ਕੇ ਲੋਕਾਂ ਲੋਕ ਸੇਵਾ ਲਈ ਦੇ ਕੇ ਗਏ ਆ ਬਾਬਾ ਸਾਹਿਬ ਨੂੰ ਅੱਜ ਵੀ ਸਲੂਟ ਆ ਪੂਰੇ ਦੇਸ਼ ਵੱਲੋਂ ਔਰ ਰਹਿਣਾ ਵੀ ਆ ਜੱਤੀ ਦੇਸ਼ ਖੁਸ਼ਹਾਲ ਰਹੂਗਾ ਬਾਬਾ ਸਾਹਿਬ ਦਾ ਨਾਮ ਰਹੂਗਾ ਬਾਬਾ ਸਾਹਿਬ ਦੀ ਜਿਹੜੀ ਦੇਣਾ ਬਹੁਤ ਵੱਡੀ ਦੇਣਾ ਐਨੀਆਂ ਗੱਲਾਂ ਕਰਦਾ ਹੋਇਆ ਮੈਂ ਇੱਕ ਵਾਰੀ ਫੇਰ ਇਹ ਗੱਲ ਕਹਿਣੀ ਚਾਹਨਾ ਭਈ ਪੰਜਾਬ ਦੇ ਮਾਹੌਲ ਨੂੰ ਕੋਈ ਵੀ ਏਜੰਸੀ ਕੋਈ ਵੀ ਪਾਰਟੀ ਕੋਈ ਵੀ ਬੰਦਾ ਅਗਰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਜਿਹੜਾ ਦੇਸ਼ ਦੇ ਅੰਦਰ ਬੈਠਾ ਉਹਨੂੰ ਜੇਲ੍ਹ ਦਾ ਮੂੰਹ ਦੇਖਣਾ ਪਊਗਾ ਜਿਹੜਾ ਬਾਹਰੋਂ ਵਿਦੇਸ਼ੀ ਤਾਕਤਾਂ ਦਾ ਪਿੱਠੂ ਬਣ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਵਾ ਉਹਨੂੰ ਵੀ ਦੇਸ਼ ਦੇ ਅੰਦਰ ਲਿਆ ਕੇ ਉਹਦਾ ਬਣਦੀ ਕਾਰਵਾਈ ਕੀਤੀ ਜਾਊਗੀ। ਸਾਡੇ ਸਭ ਪੰਜਾਬ ਨੂੰ ਥੋੜਾ ਟਾਰਗੇਟ ਕੀਤਾ ਜਾ ਰਿਹਾ ਹੋਰ ਵੀ ਕਈ ਸਟੇਟਸ ਨੇ। ਔਰ ਇਸ ਦਾ ਇਹ ਕਿਤੇ ਲੋਕ ਨੇ ਜਿਹਨਾਂ ਨੂੰ ਪੰਨੂ ਵਰਤ ਰਹੇ ਜਾਂ ਕੋਈ ਵੀ ਏਜੰਸੀਆਂ ਵਰਤ ਰਹੀਆਂ ਨੇ ਉਹਨਾਂ ਦੇ ਨਾਲ ਉਹ ਜਨਤਕ ਸਰਕਾਰ ਦੀ ਜੀ ਨੀਤੀ ਕੀ ਹੋਏਗੀ? ਉਹ ਪਾਸਪੋਰਟ ਦੇ ਜ਼ਰੀਏ ਉਹਨਾਂ ਨੂੰ ਸਮਝਾ ਦਿੱਤੀ ਜਾ ਰਹੀ ਹੈ ਕਿ ਅਗਲੀ ਜਿਹੜੀ ਰਾਜਨੀਤੀ ਦਾ ਇਤਿਹਾਸ ਇਸੇ ਪੰਜਾਬ ਦੇ ਇਤਿਹਾਸ ਨੂੰ ਚੱਕ ਕੇ ਦੇਖ ਲਓ। ਜਦੋਂ ਦਾ ਪੰਜਾਬ ਦਾ ਇਤਿਹਾਸ ਆ ਜਿਹੜਾ ਉਦੋਂ ਬਾਅਦ ਹੀ ਸਾਰਾ ਕੁਝ ਸਟਾਰਟ ਹੋਇਆ ਜਦੋਂ ਪੰਜਾਬੀਆਂ ਨੇ ਆਪਣਾ ਹਰ ਕੰਮ ਦੇ ਵਿੱਚ ਯੋਗਦਾਨ ਵੱਡਾ ਹੋ ਕੇ ਪਾਇਆ ਵਾ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਅੱਡੀ-ਅੱਡੀਆਂ ਕੁਰਬਾਨੀਆਂ ਅੱਡੇ-ਅੱਡੇ ਯੋਧੇ ਸੂਰਬੀਰ ਪੈਦਾ ਹੋਇਆ ਇਹਨੂੰ ਹਮੇਸ਼ਾ ਪਹਿਲੇ ਟਾਰਗੇਟ ਕਰਨੀਆਂ ਚਾਹੀਏ ਕੇਂਦਰ ਦੀਆਂ ਏਜੰਸੀਆਂ ਹੋਣ ਚਾਹੇ ਬਾਹਰ ਬੈਠੇ ਲੋਕ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ ਉਹਨਾਂ ਲੋਕਾਂ ਦਾ ਟਾਰਗੇਟ ਹੀ ਪੰਜਾਬ ਹੁੰਦਾ ਪਰ ਪੰਜਾਬ ਦੇ ਸੂਰਬੀਰ ਜਿਹੜੇ ਇੱਥੇ ਦੇ ਵਸਿੰਦੇ ਆ ਪੰਜਾਬ ਦੇ ਉਹ ਕਦੇ ਪੰਜਾਬ ਨੂੰ ਇਸ ਕੰਮ ਦੇ ਵਿੱਚ ਅੱਗੇ ਰਸਤਾ ਨਹੀਂ ਦੇਣ ਦਿੰਦੇ ਕਿਸੇ ਛੜਾਰਤੀ ਅੰਸਰ ਨੂੰ ਉਹਦਾ ਜਿਹੇ ਜੀ ਗੱਲ ਕਰਦਾ ਵਾ ਉਹੋ ਜਿਹੇ ਸ਼ਬਦਾਂ ਨਾਲ ਉਹਨੂੰ ਜਵਾਬ ਮਿਲਦਾ ਪੰਨੂ ਨੂੰ ਵੀ ਉਸੇ ਸ਼ਬਦਾਂ ਨਾਲ ਹੀ ਜਵਾਬ ਮਿਲੂਗਾ ਜਿਹੇ ਜੀ ਪੰਨੂ ਦੀ ਸੋਚ ਹੋਊਗੀ ਉਹਨੂੰ ਉਹੋ ਜਿਹੇ ਜਵਾਬ ਦਿੱਤਾ ਜਾਊਗਾ ਪ੍ਰੈਸ ਤੋਂ ਕਿਤਾ ਜਾ ਰਿਹਾ ਕਿਹੜੇ ਐਸਐਯੂ ਪਾਇਨੇ ਕਿਹੜੇ ਕਿਹੜੇ ਬੰਦੇ ਦੇ ਨਾਲ ਰੋਰਟ ਕਾਲਿੰਗ ਵੇ ਕੋ ਥ੍ਰੈਟ ਦਾ ਪੰਜਾਬ ਦੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਅਟਿਆ ਪੰਜਾਬ ਦੇ ਪੰਜਾਬੀ ਕਿਸੇ ਥ੍ਰੈਟ ਤੋਂ ਡਰਨ ਵਾਲੇ ਨਹੀਂ ਗੇ ਇਹ ਸਾਡਾ ਇਤਿਹਾਸ ਬੋਲਦਾ ਵਾ ਸਾਡੀਆਂ ਪੰਜਾਬ ਦੀ ਮਿੱਟੀ ਦਾ ਇਹ ਇਤਿਹਾਸ ਆ ਕੋਈ ਬੰਦਾ ਪੰਜਾਬ ਨੂੰ ਨਜਲ ਲਾਉਣ ਵਾਲਾ ਪੈਦਾ ਹੋਊਗਾ ਉਹਨੂੰ ਉਹਦੀ ਬੰਦੀ ਸਜ਼ਾ ਮਿਲਣੀ ਮਿਲਨੀ ਆ ਇਹ ਸਾਡਾ ਇਤਿਹਾਸ ਆ ਕਦੇ ਕਿਸੇ ਵੀ ਥ੍ਰੈਟ ਤੋਂ ਨਾ ਪੰਜਾਬੀ ਡਰੇ ਆ ਨਾ ਪੰਜਾਬੀਆਂ ਨੇ ਡਰਨਾ ਵਾ ਅਤੇ ਆਲੇ-ਦੁਆਲੇ ਲੋਕ ਜਿਹੜੇ ਜਸਤੀ ਦੇ ਨੋਕੀ ਕਹ ਰਹੇ ਨੇ ਕਿ ਸਰਕਾਰ ਫੇਲ ਹੈ ਐਮਸੀਐਲ ਇਹਨੇ ਨੋਇਲ ਉੱਤੇ ਨਹੀਂ ਮੈਂਦੇ ਨਹੀਂ ਲੱਗਾ ਦੇਖੋ ਗੱਲ ਸੁਣੋ ਜਿਹੜੇ ਬਾਹਰ ਬੈਠੀਆਂ ਏਜੰਸੀਆਂ ਨੇ ਪੰਨੂ ਵਰਗੀਆਂ ਉਹ ਸਾਡੇ ਕਿਸੇ ਨੌਜਵਾਨ ਬੱਚੇ ਨੂੰ ਗੁੰਮਰਾਹ ਕਰਕੇ ਜਾਂ ਕਿਸੇ ਇਹੋ ਜਿਹੇ ਬੰਦੇ ਦਾ ਫਾਇਦਾ ਉਠਾ ਕੇ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਪਏ ਆ ਉਹ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਸਿੱਧਾ ਸੰਦੇਸ਼ ਆ ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਧਰਤੀ ਦੇ ਉੱਤੇ ਕਦੇ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ ਚਾਹੇ ਜਿੱਦੀ ਮਰਜ਼ੀ ਕੋਈ ਵੱਡੀ ਤਾਕਤ ਆ ਚਾਹੇ ਕੋਈ ਪਾਰਟੀ ਆ ਪੰਜਾਬ ਜਿਹੜਾ ਵਾ ਸਾਡਾ ਉਹ ਰੰਗਲਾ ਪੰਜਾਬ ਤੇ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਆ ਇਹਨੂੰ ਕੋਈ ਨજર ਨਹੀਂ ਲਾ ਸਕਦਾ ਕੋਈ ਇਹਦੇ ਵੱਲ ਅੱਖ ਚੱਕ ਕੇ ਨਹੀਂ ਦੇਖ ਸਕਦਾ ਪੰਜਾਬ ਦੀ ਧਰਤੀ ਵਾਲਾ ਪੁਰਲਾ ਗਰੇ ਆਜਨ ਜੀ ਸਾਹਿਬ ਅੱਜ ਜੋ ਵੀ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪੰਨੂ ਵਰਗੀਆਂ ਜਿਹੜੇ ਕਹੇ ਜੇ ਗਲਤ ਅਨਸਰ ਨੇ ਤੇ ਉਹਦੇ ਖਿਲਾਫ ਆਮ ਆਦੀ ਪਾਰਟੀ ਖੜੀ ਹੈ ਔਰ ਆਮ ਆਦੀ ਪਾਰਟੀ ਇਸ ਦੇ ਖਿਲਾਫ ਜਿਹੜੀ ਸ਼ਬਦ ਸ਼ਬਦਾ ਚ ਨਿੰਦਾ ਕਰਦੀ ਹੈ ਔਰ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੂਰਬੀਰਾਂ ਦੀ ਧਰਤੀ ਤੇ ਗੁਰੂਆ ਪੀਰਾਂ ਦੀ ਧਰਤੀ ਹੈ ਔਰ ਇੱਥੇ ਸਾਰੇ ਸਤ ਧਰਮ ਸਾਂਝੇ ਧਰਮ ਨੇ ਔਰ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਔਰ ਖਾਸ ਕਰਕੇ ਜੇ 바ਵਾ ਸਾਹਿਬ 바ਵਾ ਬੀਵਰਾ ਉਬੇਦਕਰ ਜੀ ਦੀ ਗੱਲ ਕਰਦੇ ਆ ਜਿਨ੍ਹਾਂ ਨੇ ਸਾਡੇ ਇੰਡੀਆ ਨੂੰ ਸੰਵਿਧਾਨ ਲਿਖ ਕੇ ਦਿੱਤਾ ਪੂਰੀ ਦੁਨੀਆ 'ਚ ਸਭ ਤੋਂ ਵੱਡਾ ਸੰਵਿਧਾਨ ਵਧੀਆ ਸੰਵਿਧਾਨ ਲਿਖ ਕੇ ਦਿੱਤਾ ਤੇ ਉਹਦਾ ਸਤਿਕਾਰ ਔਰ ਖਾਸ ਕਰਕੇ ਪੰਜਾਬ ਦੀ ਗੱਲ ਕਰਦੇ ਆ ਸਭ ਤੋਂ ਵੱਧ ਸਤਿਕਾਰ ਪੰਜਾਬ 'ਚ ਹੁੰਦਾ ਵਾ ਔਰ ਪੰਜਾਬ ਦੇ ਵਿੱਚ ਉਹਦਾ ਸਤਿਕਾਰ ਉਹਨਾਂ ਦਾ ਹੁੰਦਾ ਰਹੂਗਾ ਤੇ ਜਿਹੜੇ ਇਹ ਪੰਨੂ ਵਰਗੇ ਸੋਚਦੇ ਨੇ ਵੀ ਸ਼ਾਇਦ ਅਸੀਂ ਪਿਛਲਾ ਦੌਰ ਦੁਆਰਾ ਲਿਆਵਾਂਗੇ ਉਹ ਦੌਰ ਪੰਜਾਬ ਦੇ ਵਿੱਚ ਨਹੀਂ ਆਉਣਾ ਔਰ ਪੰਜਾਬ ਹਰੇਕ ਦਾ ਸਤਿਕਾਰ ਕਰਦਾ ਔਰ ਮਿਲ ਕੇ ਚੱਲਣਾ ਲਾਵਾ ਚਾਹੇ ਹਿੰਦੂ ਸਿੱਖ ਮੁਸਲਮਾਨ ਸਾਈ ਸਾਰੇ ਅਸੀਂ ਹੈਗੇ ਆ ਭਾਈ ਭਾਈ ਔਰ ਭਾਈ ਭਾਈ ਰਹਿ ਕੇ ਪੰਜਾਬ ਦੀ ਤਰੱਕੀ ਵਿੱਚ ਯੋਗਦਾਨ ਪਾਵਾਂਗੇ ਆਮ ਆਦੀ ਪਾਰਟੀ ਦੀ ਸਰਕਾਰ ਔਰ ਆਮ ਆਦੀ ਪਾਰ ਦੇ ਮੁਖੀ ਸ਼੍ਰੀ ਰਵਿੰਦ ਕੇਜੀਵਾਲ ਜੀ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਆਮ ਆਦੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਰੋੜਾ ਜੀ ਔਰ ਸਾਰੇ ਇਸ ਵਾਸਤੇ ਪੰਜਾਬ ਦੀ ਤਰੱਕੀ ਵਾਸਤੇ ਲੱਗੇ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਲੱਗੇ ਨੇ ਰੰਗਲਾ ਪੰਜਾਬ ਤਾਂ ਹੀ ਬਣੂਗਾ ਜਦੋਂ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਅਸੀਂ ਆਪਣੇ ਪੰਜਾਬ ਵਾਸਤੇ ਮਿਲ ਕੇ ਕੰਮ ਕਰ ਰਹੇ ਹਾਂ ਆਉਣ ਵਾਲੀ ਸਾਡੀ ਜਨਰੇਸ਼ਨ ਵਾਸਤੇ ਕੰਮ ਕਰ ਰਹੇ ਹਾਂ ਅੱਜ ਜਿਹੜਾ ਯੋਧ ਨਸ਼ਾ ਵਿਰੋਧ ਚੱਲ ਰਿਹਾ ਵਾ ਔਰ ਆਉਣ ਵਾਲੀ ਜਮਣਗੇ ਜਵਾਨੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਹਾਂ ਤੇ ਇਹ ਲੋਕ ਇਹ ਚੀਜ਼ਾਂ ਨੂੰ ਪੜਕਾਉਣਾ ਚਾਹੁੰਦੇ ਨੇ ਔਰ ਇਹ ਚਾਹੁੰਦੇ ਨੇ ਵੀ ਸ਼ਾਇਦ ਪੰਜਾਬੀਆਂ ਨੂੰ ਸੀ ਦੁਬਾਰਾ ਲੜਾ ਕੇ ਵਗੇ ਫਾਇਦਾ ਲਣਾਂਗੇ ਇਹੇ ਇਸ ਤਰ੍ਹਾਂ ਦੀਆਂ ਵਗੇ ਗਲਤ ਮਰਗੇ ਬਿਆਨਬਾਜ਼ੀ ਕਰਕੇ ਇਹ ਸੋਚਦੇ ਆ ਵੀ ਅਸੀਂ ਇਹਨਾਂ ਪੈਸੇ ਕਮਾਉਣ ਦਾ ਮਕਸਦ ਆ ਵੇ ਸਾਨੂੰ ਹੋਰ ਜਿਹੜੇ ਇਸ ਨਾਲ ਦੇ ਮਿਲ ਕੇ ਇਹਨਾਂ ਦੀ ਸੋਚ ਵਾਲੇ ਬੰਦੇ ਵੀ ਸਾਨੂੰ ਕੋਈ ਪੈਸੇ ਦੇਣਗੇ ਜਾਂ ਇਹਨਾਂ ਦੇ ਅਕਾਊਂਟ ਭਰਨਗੇ ਤੇ ਉਹ ਇਹਨਾਂ ਦਾ ਤੋਰੀ ਫੁਲਕਾ ਬੰਦ ਹੋਊਗਾ ਤੇ ਪੰਜਾਬ ਇੱਕ ਚੋ ਢੋਕੇ ਚੱਲੂਗਾ ਔਰ ਬਾਬਾ ਸਾਹਿਬ ਵੇਖਦਾ ਅਸੀਂ ਸਤਕਾਰ ਕਰਦੇ ਆ ਹਮੇਸ਼ਾ ਸਤਕਾਰ ਕਰਦੇ ਰਵਾਂਗੇ ਔਰ 14 ਤਰੀਕ ਨੂੰ ਅਸੀਂ ਸਾਂਝੇ ਤੌਰ ਤੇ ਆਲਰੇਡੀ ਵੀ ਹਰ ਤਮਕੇ 14 ਤਰੀਕ ਨੂੰ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਬੜੇ ਸਤਕਾਰ ਨਾਲ ਮਨਾਇਆ ਜਾਂਦਾ ਤੇ ਇਸ ਵਾਰੀ ਹੋਰ ਵੱਧ ਸਤਕਾਰ ਨਾਲ ਮਨਾਇਆ ਜਾਊਗਾ ਔਰ ਜਿਹੜੇ ਇਹ ਕਹਿੰਦਾ ਵੀ ਅ 14 ਤਰੀਕ ਨੂੰ ਅਸੀਂ ਮੂਰਤੀਆਂ ਤੋੜਾਂਗੇ ਇਹਨੂੰ ਮੂੰਹ ਤੋਂ ਨਾ ਜਵਾਬ ਵੀ ਦੇਵਾਂਗੇ ਠੀਕ ਹੈ ਥੈਂਕ ਯੂ ਆਮਦ ਤੁਹਾਡੀ ਹੋਵੇਗਾ